ਹੁੰਦਾ ਕੀ ਹੁੰਦਾ?
ਹਾਂ, ਉਹੀ ਤਾਂ ਗੱਲ ਹੈ ਜੀ।
ਜੋ ਲੋਕ ਹੀ ਨਹੀਂ ਸੁਣਦੇ ਪਹਿਲਾਂ ਤਾਂ ਲੋਕਾਂ ਨੇ ਘਾਟਾ ਬਣਾਇਆ, ਕੋਈ ਗੱਲ ਤਾਂ ਸੁਣਦਾ ਨਹੀਂ ਕਿਸੇ ਦੀ। ਜਦੋਂ ਕੋਈ ਮਾੜਾ ਜਿਹਾ ਹੁੱਕਾ ਮਾਰੋ ਆਪਦੀ ਮਰਜ਼ੀ ਨਾਲ।
ਹਾਂ।
ਕਿਵੇਂ ਚੱਲ ਗਏ? ਚੱਲ।
ਅਸੀਂ ਤਾਂ
24 ਘੰਟੇ ਦਿਨ ਭਰ ਲੋਕਾਂ ਲਈ ਖੜਾ।
ਆ ਜੀ ਬੀਜੇਪੀ ਦੇ ਆਗੂ ਇੱਥੇ ਪਿੰਡ ਦੀਪਗੜ੍ਹ ਵਿੱਚ ਪਹੁੰਚੇ ਆ, ਜੋ ਕਿ ਗੁਰੂ ਘਰ ਦੇ ਵਿੱਚ ਬੀਜੇਪੀ ਦੇ ਝੰਡੇ ਲਾਏ ਆ, ਹੁਣ ਇਹ ਲਾਹ ਰਹੇ ਆ। ਆ ਸੀ ਜੀ ਇੱਧਰ ਝੰਡੇ ਲੱਗੇ ਵੇ, ਇੱਥੇ ਸਰਪੰਚ ਨੂੰ ਵੀ ਬੋਲੇ ਆ ਤੇ ਆ ਬੀਜੇਪੀ ਦੇ ਝੰਡੇ ਲੱਗੇ ਹੋਏ ਨੇ ਜੋ ਤੁਸੀਂ ਮੌਜੂਦਾ ਦੇਖ ਸਕਦੇ ਹੋ। ਇਹ ਪਿੰਡ ਦੀਪਗੜ੍ਹ ਦੇ ਸਰਪੰਚ ਨੂੰ ਵੀ ਬੋਲੇ ਆ। ਆਹ ਥਾਂ ਸੀਗਾ ਜੀ ਗੁਰੂ ਘਰ ਦਾ, ਜਿੱਥੇ ਬੀਜੇਪੀ ਨੇ ਆ ਕੇ ਆਪਦੇ ਝੰਡੇ ਪੋਸਟਰ ਲਾਏ ਸੀਗੇ। ਇੱਧਰਲੇ ਪਾਸੇ ਬੈਨਰ ਲੱਗਿਆ ਸੀ ਆ ਕੰਧ ਦੇ ਉੱਤੇ। ਇਹ ਦੀਪਗੜ੍ਹ ਦਾ ਗੁਰੂ ਘਰ ਆ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਕੋਈ ਸਰਪੰਚ ਦੀ ਨਾਲੇਜ 'ਚ ਸੀਗਾ ਜੀ? ਅਸੀਂ ਤੁਹਾਤੋਂ ਇਹ ਪੁੱਛਦੇ ਆ, ਸਰਪੰਚ ਦੇ ਕੋਈ ਧਿਆਨ 'ਚ ਲਿਆਂਦਾ?
ਵੀ ਨਾ ਤਾਂ ਸਿਰ ਤੇ ਕਿਸੇ ਦੇ ਰੁਮਾਲ ਬੰਨ੍ਹਿਆ।
ਹਾਂ।
ਜਿਹੜੇ ਇਹ ਆਏ ਆ ਨਾ,
ਗੁਰੂ ਘਰ ਦੇ ਵਿੱਚ ਨੰਗੇ ਸਿਰ ਸੀਗੇ ਜੀ, ਵੀਡੀਓ ਸਾਡੇ ਕੋਲੇ ਮੌਜੂਦ ਆ, ਸਾਡੇ ਗੁਰੂ ਘਰ ਦੇ ਵਿੱਚ ਕੈਮਰੇ ਵੀ ਲੱਗੇ ਹੋਏ ਨੇ।
ਮੈਂ ਤੁਹਾਨੂੰ ਨੰਬਰ ਦਿੰਨਾ, ਮੈਂ ਤੁਹਾਨੂੰ ਨੰਬਰ ਦਿੰਨਾ ਕਿ ਜਿਹਨੂੰ ਅਸੀਂ
ਗੁਰੂ ਘਰ ਦੇ ਵਿੱਚ ਕਿਹਨੇ ਅਧਿਕਾਰ ਦਿੱਤਾ ਜੀ ਨੰਗੇ ਸਿਰ ਵੜਨਾ?
ਕੇ ਕੈਂਪ ਲਾਇਆ ਬਾਈ ਜੀ, ਮੈਂ ਤੁਹਾਨੂੰ ਨੰਬਰ ਵੀ ਦਿੰਨਾ। ਮੈਂ ਦੇਖੋ
ਅਸੀਂ ਤੇ ਇਹ ਪੁੱਛਦੇ ਹਾਂ ਜੀ ਤੁਹਾਥੋਂ, ਗੁਰੂ ਘਰ ਦੇ ਵਿੱਚ ਬੀਜੇਪੀ ਦਾ ਝੰਡਾ ਲਾਉਣ ਦਾ ਅਧਿਕਾਰ ਕਿਹਨੇ ਦਿੱਤਾ?
ਚਲੋ, ਲਾਪੜੀ ਬੰਦ ਕਰ।
ਚਲੋ ਯਾਰ, ਇੱਧਰੋਂ।
ਲਾ ਦਿਓ ਝੰਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੁਝ ਵਰਕਰ ਸਾਡੇ ਗੁਰੂ ਘਰ ਆਏ ਤੇ ਉਹਨਾਂ ਦੇ ਲੋਗੋ ਲੱਗੇ ਤੇ ਕੁਝ ਉਹਨਾਂ ਦੇ ਝੰਡੇ ਵੀ ਲਾਏ ਸੀ। ਜਦੋਂ ਸਾਡੇ ਮੌਜੂਦਾ ਸਰਪੰਚ ਅੰਗਰੇਜ਼ ਸਿੰਘ ਨੇ ਤੇ ਪਿੰਡ ਦੇ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ ਤੇ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਸੀਂ ਪਿੰਡ ਦੇ ਸਰਪੰਚ ਤੋਂ ਮਨਜ਼ੂਰੀ ਲਈ ਆ ਜਾਂ ਕਿਸੇ ਪੁਲਿਸ ਪ੍ਰਸ਼ਾਸਨ ਤੋਂ ਜਾਂ ਡਿਪਟੀ ਕਮਿਸ਼ਨਰ ਜਾਂ ਡੀਸੀ ਤੋਂ ਮਨਜ਼ੂਰੀ ਲਈ ਆ, ਤੇ ਉਹ ਇਹ ਗੱਲਾਂ ਦਾ ਜਵਾਬ ਦੇ ਨਹੀਂ ਪਾਏ। ਇਸ ਕਰਕੇ ਜਦੋਂ ਸਰਪੰਚ ਸਾਹਿਬ ਨੇ ਦੁਬਾਰਾ ਪੁੱਛਿਆ ਵੀ ਸਾਨੂੰ ਕੋਈ ਲਿਖਤੀ ਰੂਪ ਦੇ ਵਿੱਚ ਸਾਨੂੰ ਦਿਖਾਓ, ਉਹ ਕੋਈ ਵੀ ਚੀਜ਼ ਦਿਖਾ ਨਹੀਂ ਸਕੇ। ਉਹ ਇਸ ਤੋਂ ਬਾਅਦ ਵਿਰੋਧ ਕਰਨ ਦੇ ਬਾਵਜੂਦ ਉਹ ਆਪਣਾ ਜਿਹੜਾ ਵੀ ਬੋਰੀ ਬਿਸਤਰਾ ਨਾਲ ਲੈ ਕੇ ਆਏ ਸੀ, ਉਹ ਚੱਕ ਕੇ ਇੱਥੋਂ ਸਾਡੇ ਗੁਰੂ ਘਰੋਂ ਰਫੂ ਚੱਕਰ ਹੋ ਗਏ। ਅਸੀਂ ਪਿੰਡ ਦੇ ਸਰਪੰਚ ਅੰਗਰੇਜ਼ ਸਿੰਘ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਜਿਹੜੇ ਵੀਰਾਂ ਨੇ ਸਰਪੰਚ ਸਾਹਿਬ ਦਾ ਸਾਥ ਦਿੱਤਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਰਪੰਚ ਸਾਹਿਬ, ਜਿਹੜਾ ਆਪਣੇ ਅੱਜ ਬੀਜੇਪੀ ਦੇ ਕੁਝ ਵਰਕਰ ਤੇ ਕੁਝ ਪਾਰਟੀ ਦੇ ਦਾਅਵੇਦਾਰ ਆਏ ਸੀ ਤੇ ਤੁਹਾਨੂੰ ਪਤਾ ਲੱਗਿਆ ਕਿ ਉਹ ਆਪਣੇ ਪਿੰਡ ਦੇ ਵਿੱਚ ਤੁਹਾਤੋਂ ਮਨਜ਼ੂਰੀ ਲਈ ਗਈ ਜਾਂ ਪ੍ਰਸ਼ਾਸਨ ਤੋਂ ਕਿਸੇ ਤੋਂ ਵੀ ਪੁੱਛਿਆ ਗਿਆ?
ਪਿੰਡ ਦੇ ਲੋਕਾਂ ਦਾ ਵਿਰੋਧ ਕਰਦੇ ਮੈਨੂੰ ਪਤਾ ਲੱਗਿਆ, ਮੈਂ ਗੁਰੂ ਘਰ ਗਿਆ, ਬੀਜੇਪੀ ਦੇ ਲੋਗੋ ਲੱਗੇ ਹੋਏ, ਪਾਰਟੀ ਦੇ ਕੁਝ ਵਰਕਰ ਪ੍ਰਚਾਰ ਕਰ ਰਹੇ ਸੀਗੇ ਆਧਾਰ ਕਾਰਡ ਲੈ ਕੇ ਲੋਕਾਂ ਦਾ। ਜਦੋਂ ਉਹਨੂੰ ਪੁੱਛ ਗਿੱਛ ਕਰੀ ਵੀ ਕਿਹਦੀ ਮਨਜ਼ੂਰੀ ਲੈਣ ਆਏ ਹੋ, ਕਿ ਡੀਸੀ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਦੀ ਕੋਈ ਮਨਜ਼ੂਰੀ ਲਈ ਆ ਕਿ ਉਹ ਜਵਾਬ ਨਹੀਂ ਦੇ ਪਾਏ। ਜਿਹਦੇ ਬਾਵਜੂਦ ਲੋਕਾਂ ਨੇ ਵਿਰੋਧ ਕੀਤਾ ਵੀ ਠੱਗੀ ਧੋਖਾਧੜੀ ਕੁਝ ਵੀ ਹੋ ਸਕਦਾ ਹੈ। ਇਹਦੇ ਬਾਵਜੂਦ ਚੱਕ ਕੇ ਸਮਾਨ ਆਦਾ ਉਹ ਟੈਂਟ ਫੋੜੀ ਪਏ, ਕੋਈ ਜਵਾਬ ਦੇਣ ਤੋਂ ਇਨਕਾਰੀ ਰਹੇ ਉਹ।
ਹਾਂਜੀ ਸਰਪੰਚ ਸਾਹਿਬ, ਫਿਰ ਜਦੋਂ ਇਨਕਾਰ ਕੀਤਾ ਤੇ ਫਿਰ ਉਹ ਬਾਗੇ ਪਿੰਡੋਂ ਚਲੇ ਗਏ ਜੀ ਗੁਰੂ ਘਰ ਚੋਂ?
ਹਾਂ, ਗੁਰੂ ਘਰ ਤੋਂ ਫਿਰ ਚਲੇ ਗਏ, ਨਾਲ ਪੁਲਿਸ ਪ੍ਰਸ਼ਾਸਨ ਵੀ ਆ ਗਿਆ ਸੀਗਾ, ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਫਿਰ ਚਲੇ ਗਏ ਸੀਗੇ।
ਠੀਕ ਆ, ਧੰਨਵਾਦ ਸਰਪੰਚ ਸਾਹਿਬ ਤੁਹਾਡਾ।
Singh Happy, state executive member BJP Punjab, ਜ਼ਿਲ੍ਹਾ ਬਰਨਾਲੇ ਦੀ ਜ਼ਿਲ੍ਹਾ ਕੋਰ ਕਮੇਟੀ ਮੈਂਬਰ।
ਅੱਛਾ ਸਰ, ਇੱਕ ਕੱਲ ਦੀਪਗੜ੍ਹ ਦੇ ਵਿੱਚ ਤੁਸੀਂ ਕੈਂਪ ਲਗਾਇਆ ਸੀ, ਉਹਦਾ ਉੱਥੇ ਕੁਝ ਬੀਜੇਪੀ ਪਾਰਟੀ ਵੱਲੋਂ ਵਿੱਚੋਂ ਵਿਰੋਧ ਹੋਇਆਗਾ, ਪਿੰਡ ਦੇ ਵਾਸੀ ਵੱਲੋਂ ਕੀਤਾ ਗਿਆ, ਉਹ ਕੀ ਕਾਰਨ ਸੀ?
ਉਹ ਅਸਲ ਵਿੱਚ ਤਾਂ ਪਿੰਡ ਦੇ ਵਰਕਰਾਂ ਵੱਲੋਂ ਤਾਂ ਘੱਟ, ਉਹ ਸਰਕਾਰ ਦੀ ਪਲਾਨਿੰਗ ਸੀ। ਸਰਕਾਰ ਨੂੰ ਇਹ ਕੈਂਪ ਲੱਗ ਰਹੇ ਆ ਪਿਛਲੇ 2 ਮਹੀਨਿਆਂ ਤੋਂ, ਬਰਨਾਲੇ ਜ਼ਿਲ੍ਹੇ ਦੇ ਮਹਿਲ ਕਲਾਂ ਹਲਕੇ 'ਚ ਵੀ ਕੰਪਲੀਟ ਲੱਗੇ ਆ, ਸਾਰੇ ਪੰਜਾਬ 'ਚ ਹੀ ਲੱਗ ਰਹੇ ਆ। ਇਹ ਜਦੋਂ ਸਰਕਾਰ ਨੂੰ ਹੁਣ ਪਤਾ ਲੱਗਿਆ ਵੀ ਬੀਜੇਪੀ ਦੀਆਂ ਸਕੀਮਾਂ ਘਰ ਘਰ ਪਹੁੰਚ ਰਹੀਆਂ, ਬੀਜੇਪੀ ਦੇ ਵਰਕਰ ਘਰ ਘਰ ਪਹੁੰਚ ਰਹੇ ਆ, ਇਹ ਸਰਕਾਰ ਦੀ, ਜਾਣੀ ਕਿ ਜਿਹੜੀ ਹੁਣ ਮੌਜੂਦਾ ਸਰਕਾਰ ਆ ਭਗਵੰਤ ਮਾਨ ਜੀ ਦੀ, ਇਹਦੀ ਬੁਖਲਾਹਟ ਦਾ ਨਤੀਜਾ ਹੈ।
ਤੇ ਇਹ ਜਿਹੜੇ ਕੈਂਪ ਤੁਸੀਂ ਲਗਾ ਰਹੇ ਹੋ, ਇਹਦਾ ਮੇਨ ਮਕਸਦ ਕੀ ਆ ਤੇ ਕੀ ਕੀ ਕਰ ਰਹੇ ਹੋ ਕੈਂਪ ਦੇ ਵਿੱਚ?
ਇਹਦਾ ਮੇਨ ਮਕਸਦ ਇਹ ਆ, ਸੈਂਟਰ ਸਰਕਾਰ ਵੱਲੋਂ ਗਰੀਬ ਭਾਈਚਾਰੇ ਨੂੰ, ਕਿਸਾਨ ਭਾਈਚਾਰੇ ਨੂੰ ਜੋ ਜੋ ਸਹੂਲਤਾਂ ਮਿਲਦੀਆਂ, ਜਿਵੇਂ ਕਿਸਾਨਾਂ ਨੂੰ 2000 ਰੁਪਈਆ ਮਿਲਦਾ ਸਾਲਾਨਾ, ਉਹਦੇ ਕਾਰਡ ਬਣਦੇ ਆ, ਆਯੁਸ਼ਮਾਨ ਕਾਰਡ ਬਣਦੇ ਆ, ਹੋਰ ਬੀਬੀਆਂ ਦੀਆਂ ਬੁਢਾਪਾ ਪੈਨਸ਼ਨਾਂ ਲਾਉਣੇ ਆ, ਹੋਰ 15-20 ਕਿਸਮ ਦੀਆਂ ਸਕੀਮਾਂ ਸੈਂਟਰ ਵੱਲੋਂ, ਜਿਨ੍ਹਾਂ ਦੇ ਅਸੀਂ ਮੌਕੇ ਤੇ ਕਾਰਡ ਬਣਾ ਕੇ ਦਿੰਨੇ ਆ। ਸਭ ਤੋਂ ਇੱਕ ਵੱਡੀ ਗੱਲ ਇਹ ਆ ਵੀ ਅਸੀਂ ਲੋਕਾਂ ਦੇ ਘਰਾਂ 'ਚ ਜਾ, ਪਿੰਡ 'ਚ ਜਾ ਕੇ ਇੱਕ ਥਾਂ ਤੇ ਕੈਂਪ ਲਾ ਲੈਂਦੇ ਆ, ਉੱਥੇ ਕਿਸੇ ਦਾ 1 ਰੁਪਈਆ ਖਰਚ ਨਹੀਂ ਹੁੰਦਾ, ਸਾਰਾ ਕੁਝ ਇਹ ਸਰਕਾਰ ਵੱਲੋਂ ਹੁੰਦਾ। ਇਹ ਸਾਰਾ ਸਕੀਮਾਂ ਜਿਹੜੀਆਂ ਇਹ ਫ੍ਰੀ ਘਰ ਘਰ ਪਹੁੰਚਦੀਆਂ ਕਰਦੇ, ਅਸੀਂ ਫ੍ਰੀ ਕਾਰਡ ਬਣਾ ਕੇ ਦਿੰਦੇ ਆ।
ਅੱਛਾ, ਮੈਨੂੰ ਦਵਿੰਦਰਪਾਲ ਜੀ, ਇੱਕ ਗੱਲ ਦੱਸੋ ਵੀ ਸਾਨੂੰ ਜਿਹੜੇ ਕੈਂਪ ਲਗਾ ਰਹੇ ਆ, ਤੁਹਾਨੂੰ ਕਿਹੋ ਜਿਹਾ ਹੁੰਗਾਰਾ ਮਿਲਦਾ, ਲੋਕਾਂ ਤੋਂ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ?
ਦੇਖੋ, ਜਿਹੜੀ ਆਮ ਪਬਲਿਕ ਹੈ, ਜਿਹੜੇ ਲੋੜਵੰਦ ਲੋਕ ਹੈ, ਜਿਨ੍ਹਾਂ ਦੀ ਸਰਕਾਰੀ ਦਰਬਾਰੇ ਕੋਈ ਸੁਣਵਾਈ ਨਹੀਂ ਹੁੰਦੀ, ਉਹਨਾਂ ਦਾ ਸਾਨੂੰ 100% ਹੁੰਗਾਰਾ ਹੈ। ਕੱਲ ਕੈਂਪ ਦੇ ਵਿੱਚ ਜਦੋਂ ਅਸੀਂ ਉੱਥੋਂ ਵਾਪਸ ਆਏ, ਬੀਬੀਆਂ ਇਹ ਕਹਿੰਦੀਆਂ ਸੀ, ਭਾਈ ਹੁਣ ਗਾਂਹ ਕਿੱਥੇ ਲੱਗਣਾ, ਅਸੀਂ ਉੱਥੇ ਆ ਕੇ ਬਣਵਾਵਾਂਗੇ।
ਜੀ, ਇੱਕ ਹੋਰ ਆ ਵੀ ਪੰਜਾਬ ਪੱਧਰ ਤੇ ਕਿਸਾਨ ਯੂਨੀਅਨਾਂ ਵੱਲੋਂ, ਵੱਖ-ਵੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਬੀਜੇਪੀ ਦਾ। ਕੱਲ ਤੁਹਾਡਾ ਵੀ ਦੀਪਗੜ੍ਹ 'ਚ ਹੋਇਆ, ਅੱਗੇ ਲੱਗਣਗੇ ਕੈਂਪ ਜਾਂ ਕੀ ਤੁਹਾਡੀ ਰੂਪ?
ਕੈਂਪ ਲੱਗਣਗੇ। ਮੈਂ ਵਿਧਾਨ ਸਭਾ ਹਲਕੇ ਦਾ ਕੈਂਪਾਂ ਦਾ ਭਦੌੜ ਦਾ ਹਲਕਾ ਭਦੌੜ ਦਾ ਇੰਚਾਰਜ ਹਾਂ। ਅੱਜ ਤਲਵੰਡੀ ਕੈਂਪ ਲੱਗ ਰਿਹਾ ਸਾਡਾ। ਇਹ ਸਾਰੇ ਹਲਕੇ ਦੇ 56 ਪਿੰਡ ਆ ਸਾਡੇ, 56 ਦੇ 56 ਪਿੰਡਾਂ 'ਚ ਇਹ ਸਾਡੇ ਜਿਹੜੇ ਹੈਗੇ ਆ ਕੈਂਪ ਅਸੀਂ ਲਾਵਾਂਗੇ।
ਤੇ ਇੱਕ ਕੱਲ ਗੱਲ ਉੱਠੀ ਸੀ ਵੀ ਉੱਥੇ ਪਰਮਿਸ਼ਨ ਹੈ ਨਹੀਂ ਸੀ ਜਾਂ ਉਹਦਾ ਕੀ ਰੀਜਨ ਕੀ ਰਿਹਾ ਜਾਂ ਕੀ ਉਹਨੂੰ ਕਾਰਨ ਮੰਨਦੇ?
ਨਹੀਂ, ਦੇਖੋ, ਇਹ ਸਮਾਜ ਸੇਵੀ ਕੰਮ ਹੈ। ਸਮਾਜ ਸੇਵੀ ਕੰਮਾਂ ਵਾਸਤੇ ਕਾਹਦੀ ਪਰਮਿਸ਼ਨ ਦੀ ਲੋੜ ਹੁੰਦੀ ਹੈ? ਇਹ ਤਾਂ ਸਰਕਾਰ ਨੇ ਇੱਕ ਵਿਘਨ ਪਾਉਣ ਦਾ ਜਰੀਆ ਬਣਾਇਆ।
ਅੱਛਾ, ਤੁਹਾਡੀ ਹੁਣ ਜਿਹੜੀ ਫਿਊਚਰ ਪਲੈਨਿੰਗ ਆ, ਉਹ ਕੀ ਹੈ?
ਫਿਊਚਰ ਪਲਾਨਿੰਗ ਇਹ ਆ, ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਆ ਸ਼੍ਰੀ ਅਸ਼ਵਨੀ ਕੁਮਾਰ ਸ਼ਰਮਾ ਜੀ, ਉਹਨਾਂ ਨੇ ਕੱਲ ਡੀਜੀਪੀ ਸਾਹਿਬ ਨਾਲ ਵੀ ਇਸ ਵਿਸ਼ੇ ਤੇ ਗੱਲ ਕੀਤੀ ਹੈ, ਉਹਨਾਂ ਨੇ ਚੀਫ ਸੈਕਟਰੀ ਸਾਹਿਬ ਨਾਲ ਵੀ ਗੱਲ ਕੀਤੀ ਹੈ। ਅੱਜ ਸਾਡਾ ਇੱਕ ਵਫਦ ਗਵਰਨਰ ਸਾਹਿਬ ਨੂੰ ਵੀ ਮਿਲ ਰਿਹਾ ਇਸ ਵਿਸ਼ੇ ਤੇ ਵੀ ਜਿਹੜੇ ਸਾਡੇ ਕੈਂਪ ਚੱਲ ਰਹੇ ਆ, ਇਹਨਾਂ 'ਚ ਸਰਕਾਰ ਵੱਲੋਂ ਜਾਂ ਕਿਸੇ ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਵੀ ਕਿਸਮ ਦਾ ਕੋਈ ਵਿਘਨ ਨਾ ਪਾਇਆ ਜਾਵੇ।
ਤੁਹਾਡੀ ਇਹ ਜਿਹੜੀ ਕੈਂਪ ਹੈ, ਇਹ ਲਗਾਤਾਰ ਨਿਰਵਿਘਨ ਜਾਰੀ ਰਹਿਣਗੇ?
ਇਹ ਸਾਡੇ ਕੈਂਪ ਆ ਜਿਹੜੇ ਨਿਰਵਿਘਨ ਜਾਰੀ ਰਹਿਣਗੇ। ਇਹਨਾਂ ਦੇ ਵਿੱਚ ਅਸੀਂ ਕਿਸੇ ਵੀ ਕਿਸਮ ਤੇ ਸਰਕਾਰ ਅੱਗੇ ਝੁਕਾਂਗੇ ਨਹੀਂ।
ਤਾਂ ਇੱਕ ਉੱਥੇ ਲੋਕਾਂ ਦੀ ਇਹ ਦੋਸ਼ ਲਗਾਇਆ ਜਾ ਰਿਹਾ ਸੀਗਾ ਵੀ ਜੇ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਨੀਤੀਆਂ ਨੇ, ਕੇਂਦਰ ਸਰਕਾਰ ਦੀਆਂ ਸਕੀਮਾਂ ਨੇ, ਉਹਨਾਂ ਨੂੰ ਸਰਕਾਰੀ ਦਫ਼ਤਰਾਂ 'ਚ ਕਿਉਂ ਨਹੀਂ ਪ੍ਰਮੋਟ ਕੀਤਾ ਜਾ ਰਿਹਾ, ਪ੍ਰਾਈਵੇਟ ਕੈਂਪ ਕਿਉਂ?
ਜਿਹੜਾ ਗਰੀਬ ਭਾਈਚਾਰਾ, ਇਹ ਦਫ਼ਤਰਾਂ ਵਿੱਚ ਇਹਨਾਂ ਦੀ ਪਹੁੰਚ ਨਹੀਂ ਹੁੰਦੀ, ਇਹਨਾਂ ਨੂੰ ਆਉਣ ਜਾਣ ਦੇ ਵਿੱਚ ਬਹੁਤ ਕਈ ਕਿਸਮ ਦੀਆਂ ਦਿੱਕਤਾਂ ਹੁੰਦੀਆਂ। ਜੇ ਇਹਨਾਂ ਦੀਆਂ ਇਹ ਸਹੂਲਤਾਂ ਇਹਨਾਂ ਦੇ ਪਿੰਡ ਜਾ ਕੇ ਦਿੱਤੀਆਂ ਜਾਣ, ਇਹਨਾਂ ਦੇ ਪਿੰਡ ਜਾ ਕੇ ਕਾਰਡ ਬਣਾਏ ਜਾਣਗੇ, ਉਹਨਾਂ ਨੂੰ ਆਪਦੇ ਪਿੰਡ ਦੀ ਸੱਥ 'ਚ, ਆਪਦੇ ਪਿੰਡ ਦੀ ਧਰਮਸ਼ਾਲਾ 'ਚ ਆਉਣ ਦੇ ਵਾਸਤੇ ਕੋਈ ਦਿੱਕਤ ਨਹੀਂ, ਕੋਈ ਉਹਨਾਂ ਦਾ ਟਾਈਮ ਖਰਾਬ ਨਹੀਂ, ਉਹਨਾਂ ਦਾ ਕੋਈ ਪੈਸਾ ਨਹੀਂ ਖਰਚ ਹੁੰਦਾ।